ਦੂਸਰੇ ਸਿੱਖ ਸੰਗਤ ਦਾ ਵੀ ਤੇ ਮੀਡੀਆ ਦਾ ਵੀ ਕਿ ਕੰਮ ਤਾਂ ਬੜਾ ਚੰਗਾ, ਕੰਮ ਛੇ ਬਣਦੇ ਸ਼ੁਰੂ ਉਦੋਂ ਇਹ ਸੀ, ਪਰ ਨਾਲ ਦੀ ਨਾਲ ਇਹ ਸੀ ਵੀ ਕਰਨਾ ਤਾਂ ਚਾਹੀਦਾ, ਜੇ ਹੱਥ ਤੇ ਹੱਥ ਧਰ ਕੇ ਬੈਠੇ ਰਹੇ ਫਿਰ ਤਾਂ ਫਿਰ ਹਰ ਨੇ ਇਹਨੂੰ ਆਪਣੀ ਮੁਹਿੰਮ ਸਮਝ ਕੇ ਉਹਨਾਂ ਚੱਲੇ। ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਜਾ ਕੇ ਜਗ੍ਹਾ ਜਗ੍ਹਾ ਸਾਰੇ ਕਮੇਟੀਆਂ ਬਣਾਈਆਂ ਤਾਂ ਉੱਥੋਂ ਵੀ ਸੰਗਤ ਦਾ ਬਹੁਤ ਹੀ ਰਿਸਪੌਂਸ ਇਮੀਡੀਏਟ, ਜੋ ਕਿ ਇੱਕਦਮ ਹੋਣ ਵਾਲਾ। ਇਹ ਐਸਜੀਪੀਸੀ ਦੀਆਂ ਚੋਣਾਂ ਜਿਹੜੀਆਂ ਇੱਕ ਪੋਲੀਟੀਕਲ ਚੋਣ ਹਾਰ ਵੀ ਗਈ ਤਾਂ 5 ਸਾਲ ਦੇ ਬਾਅਦ ਉਹ ਜਿੱਤ ਵੀ ਜਾਂਦੀ ਹੈ, ਪਰ ਜੇਕਰ ਗਿਰਾਵਟ ਧਰਮ ਦੇ ਵਿੱਚ ਆ ਗਈ ਤਾਂ ਸ਼ਾਇਦ ਉਹਨੂੰ ਕਈ 100 ਸਾਲ, ਸ਼ਾਇਦ 500 ਸਾਲ ਹੀ ਲੱਗਦੀ। ਤੇ 19ਵੀਂ ਸਦੀ ਦੇ ਵਿੱਚ ਦੇ ਕੇ ਧਰਮ ਨੂੰ ਖੜਾ ਕਰਨਾ ਪਿਆ ਕਿ ਅੱਜ ਸਾਡੀ ਅੱਜ ਦੀ ਜਨਰੇਸ਼ਨ ਉਸ ਇਹ ਪੋਲੀਟੀਕਲ ਚੋਣ ਪਾਰਲੀਮੈਂਟ ਅਸੈਂਬਲੀ ਦੀ ਨਹੀਂ ਹੈ ਕਿ 5 ਸਾਲ ਦੇ ਬਾਅਦ ਪਾਰਟੀ ਫਿਰ ਵਾਪਸ ਆ ਜਾਊਗੀ। ਇਸ ਦੇ ਕਰਕੇ ਚਿੰਤਾ ਦਾ ਵਿਸ਼ਾ ਹੈ। ਔਰ ਇਹ ਮੈਂ ਕਿਹਾ ਹੈ ਲੌਂਗ, ਉਹਨਾਂ ਨੂੰ ਨਾ ਪ੍ਰਧਾਨਗੀਆਂ ਦਾ, ਉਹਨਾਂ ਨੂੰ ਨਾ ਚੌਧਰਾਂ ਦਾ, ਉਹਨਾਂ ਨੂੰ ਜਾ ਕੇ ਹੱਥ ਜੋੜ ਕੇ ਮਨਾ ਕੇ ਲਿਆਉਣਾ ਪਏਗਾ। ਇਹੋ ਜਿਹੇ ਬੰਦੇ ਨੂੰ ਅੱਗੇ ਲਿਆਇਆ ਜਾਵੇ, ਮਨਾ ਕੇ ਲਿਆਂਦਾ ਜਾਵੇ, ਅਸੀਂ ਚਾਹੁੰਦੇ ਹਾਂ ਔਰ ਇਹ ਅਸੀਂ ਮੰਗ ਕਰਦੇ ਹਾਂ। ਔਰ ਇਹਦੇ ਉੱਤੇ ਹੁਣ ਆਉਣ ਵਾਲੇ ਕੁਝ ਦਿਨ, ਕੁਝ ਹੁਣ ਹਫ਼ਤੇ ਤੇ ਮਹੀਨੇ ਤੱਕ ਗੱਲ ਨਹੀਂ, ਦਿਨਾਂ ਦੀ ਗੱਲ ਆ, ਆਉਣ ਇਹਦੇ ਤੇ ਕੰਮ ਕਰੀਏ। ਮੇਰੀ ਮੀਡੀਆ ਨੂੰ ਇਹ ਗੁਜ਼ਾਰਿਸ਼ ਹੈ, ਜਿਵੇਂ ਪਹਿਲੀ ਮੁਹਿੰਮ ਨੂੰ ਤੁਸੀਂ ਆਪਣੀ ਮੁਹਿੰਮ ਸਾਡੇ ਨਾਲੋਂ ਜ਼ਿਆਦਾ ਸੋਚ ਕੇ ਲਿਆ, ਇਸ ਮੁਹਿੰਮ ਨੂੰ ਵੀ ਉਸੇ ਤਰੀਕੇ ਦੇ ਨਾਲ ਆਪਣੀ ਮੁਹਿੰਮ ਸੋਚ ਕੇ ਲਾਓ। ਜਿਨ੍ਹਾਂ ਕੋਲੇ ਮੈਜੋਰਟੀ ਆ ਅਕਾਲੀ।
Are you going to appeal to Mr. Badal?
Yes, I am appealing to Mr. That I am appealing to Badal Sahib and Akali Dal ਦੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਸਾਰੇ ਅਕਾਲੀ ਦਲ ਦੇ ਲੀਡਰਾਂ ਨੂੰ, ਔਰ ਮੈਂ ਖੁਦ ਜਾ ਕੇ ਸਭ ਨੂੰ ਪਰਸਨਲੀ ਵੀ ਇਸ ਗੱਲ ਦੀ ਅਪੀਲ ਕਰਾਂਗਾ ਕਿ ਧਰਮ ਦੀ ਚੜ੍ਹਦੀ ਕਲਾ ਦੇ ਵਾਸਤੇ ਇਹ ਬਹੁਤ ਜ਼ਰੂਰੀ ਹੈ।
ਉਹ ਮੁਹਿੰਮ ਅਸੀਂ ਐਸਜੀਪੀਸੀ ਇਲੈਕਸ਼ਨ ਤੋਂ ਪਹਿਲਾਂ ਸ਼ੁਰੂ ਕੀਤੀ ਸੀ, ਉਸ ਦੇ ਵਿੱਚ ਜਿਵੇਂ ਵੋਟਰਾਂ ਨੇ, ਸੰਗਤ ਨੇ ਤੇ ਸਭ ਤੋਂ ਵੱਡਾ ਮੀਡੀਆ ਨੇ ਜਿਵੇਂ ਸਪੋਰਟ ਦਿੱਤੀ ਔਰ ਇਸ ਮੁਹਿੰਮ ਨੂੰ ਪੂਰੀ ਕਾਮਯਾਬੀ ਦਿਲਵਾਈ ਹੈ, ਉਸ ਦੇ ਅਸੀਂ ਮੀਡੀਆ ਦੇ ਔਰ ਵੋਟਰਾਂ ਦੇ, ਸੰਗਤ ਦੇ ਬਹੁਤ ਹੀ ਧੰਨਵਾਦੀ ਹਾਂ। ਔਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਉਹ ਦੋ ਮੁੱਦਿਆਂ ਤੇ ਆ। ਪਹਿਲੀ ਤਾਂ ਕਿ ਜਿਹੜਾ ਚੋਣਾਂ ਦਾ ਤਰੀਕਾ ਕੀ ਹੋਵੇ, ਇਹ ਜਿਵੇਂ ਕਿ ਪੋਲੀਟੀਕਲ ਚੋਣ ਪਾਰਲੀਮੈਂਟ ਦੀ ਤੇ ਅਸੈਂਬਲੀ ਦੀ ਲੜੀ ਜਾਂਦੀ ਆ, ਇਹ ਚੋਣ ਐਸਜੀਪੀਸੀ ਦੀ ਉਸ ਤਰੀਕੇ ਨਾਲ ਨਹੀਂ ਹੋਣੀ ਚਾਹੀਦੀ। ਐਸਜੀਪੀਸੀ ਦੀ ਚੋਣ ਧਾਰਮਿਕ ਤਰੀਕੇ ਨਾਲ ਹੋਵੇ, ਟੋਟਲ ਪੋਲੀਟੀਕਲ ਨਾ ਹੋਵੇ। ਇਸ ਟਾਈਮ ਸਿਆਸਤ ਦੇ ਵਿੱਚ ਬਹੁਤ ਜ਼ਿਆਦਾ ਗਿਰਾਵਟ ਆ ਚੁੱਕੀ ਹੈ ਔਰ ਉਹ ਸਿਆਸਤ ਦੀ ਗਿਰਾਵਟ ਧਰਮ ਦੇ ਵਿੱਚ ਨਾ ਕਿਤੇ ਆ ਜਾਵੇ। ਅਗਰ ਅਸੈਂਬਲੀ ਜਾਂ ਪਾਰਲੀਮੈਂਟ 'ਚ ਕੋਈ ਪਾਰਟੀ ਹਾਰ ਜਾਵੇ ਤਾਂ 5 ਸਾਲ ਦੇ ਵਿੱਚ ਵਾਪਸ ਆ ਜਾਂਦੀ ਹੈ, ਮਗਰ ਅਗਰ ਸਿਆਸਤ ਦੇ ਧਰਮ ਦੇ ਵਿੱਚ ਇੱਕ ਵਾਰੀ ਗਿਰਾਵਟ ਆ ਗਈ ਤਾਂ ਪਤਾ ਨਹੀਂ ਉਹਨੂੰ ਕਿੰਨੇ ਕੁ ਸੈਂਕੜਾ ਸਾਲ ਲੱਗ ਜਾਣਗੇ ਧਰਮ ਨੂੰ ਵਾਪਸ ਉੱਥੇ ਖੜੇ ਹੋਣ ਦੇ ਉੱਪਰ। ਇਸ ਕਰਕੇ ਸਾਨੂੰ ਇਹ ਬੜੇ ਚੁਕੰਨੇ ਰਹਿਣਾ ਚਾਹੀਦਾ ਕਿ ਸਿਆਸਤ ਦੀ ਗਿਰਾਵਟ ਧਰਮ ਵਿੱਚ ਨਾ ਆਵੇ। ਅਸੀਂ ਇਹ ਸਿਸਟਮ ਜੋ ਚੋਣਾਂ ਦਾ ਤਰੀਕਾ ਹੈ ਉਸ ਨੂੰ ਬਦਲੀਏ। ਇਹਦੇ ਬਾਰੇ ਇਹ ਲੌਂਗ ਟਰਮ ਪਲਾਨ ਹੈ। ਇਹਦੇ ਬਾਰੇ ਅਸੀਂ ਵਿਚਾਰ ਕਰਕੇ ਅਗਲੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਚੋਣਾਂ ਦੇ ਤਰੀਕੇ ਨੂੰ ਬਦਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਹੁਣ ਵਾਲਾ ਜਿਹੜਾ ਮੁੱਦਾ ਹੈ, ਜਿਹੜਾ ਹੁਣ ਇੱਕਦਮ ਕਰਨ ਵਾਲਾ ਮੁੱਦਾ ਹੈ, ਉਹ ਐਸਜੀਪੀਸੀ ਦੇ ਪ੍ਰਧਾਨ ਦੀ ਹੁਣ ਚੋਣ ਹੋਣੀ ਹੈ। ਐਸਜੀਪੀਸੀ ਦਾ ਪ੍ਰਧਾਨ ਕਿਹੋ ਜਿਹਾ ਹੋਵੇ, ਉਹ ਇੱਕ ਸਿਆਸੀ ਨਹੀਂ, ਇੱਕ ਧਾਰਮਿਕ ਸੰਸਥਾ ਦਾ ਪ੍ਰਧਾਨ ਇੱਕ ਧਾਰਮਿਕ ਤੇ ਸਮਾਜਿਕ ਵਰਕਰ ਤੇ ਸਮਾਜਿਕ ਆਗੂ ਹੋਣਾ ਚਾਹੀਦਾ। ਇੱਕ ਐਸਾ ਵਿਅਕਤੀ ਜਿਸ ਨੇ ਗੁਰੂਆਂ ਦੇ ਚੱਲੇ ਹੋਏ ਰਸਤੇ ਦੇ ਉੱਤੇ ਸਮਾਜ ਸੇਵਾ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਲਗਾਤੀ ਔਰ ਦੁਨੀਆ ਦੇ ਵਿੱਚ ਸਮਾਜ ਸੇਵਾ ਦੇ ਉੱਪਰ ਆਪਣਾ ਨਾਮ ਕਮਾਇਆ, ਐਸੇ ਵਿਅਕਤੀ ਨੂੰ ਲਿਆ ਕੇ ਐਸਜੀਪੀਸੀ ਦਾ ਪ੍ਰਧਾਨ ਬਣਾਉਣਾ ਚਾਹੀਦਾ। ਇਹ ਵਿਅਕਤੀ ਖੁਦ ਕਿਸੇ ਚੌਧਰ ਵਾਸਤੇ ਪ੍ਰਧਾਨਗੀਆਂ ਦੇ ਵਿੱਚ ਇੰਟਰਸਟਿਡ ਨਹੀਂ ਹੋਣਗੇ। ਇਹਨਾਂ ਨੂੰ ਜਾ ਕੇ ਹੱਥ ਜੋੜ ਕੇ, ਮਨਾ ਕੇ, ਮਿੰਨਤ ਕਰਕੇ ਲਿਆ ਕੇ ਮੈਂਬਰ ਨੋਮੀਨੇਟ ਕਰਕੇ, ਕਿਉਂਕਿ 15 ਮੈਂਬਰ ਨੋਮੀਨੇਟ ਕਰਨੇ ਆ, ਇਹੋ ਜਿਹੇ ਲੋਕਾਂ ਨੂੰ ਲਿਆ ਕੇ ਨੋਮੀਨੇਟ ਕਰਨਾ ਚਾਹੀਦਾ ਔਰ ਉਹਨਾਂ ਚੋਂ ਇੱਕ ਨੂੰ ਪ੍ਰਧਾਨ ਬਣਾਉਣਾ ਚਾਹੀਦਾ। ਔਰ ਇਹ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਪੋਲੀਟੀਕਲ ਬੰਦੇ ਜਦੋਂ ਆ ਕੇ ਧਾਰਮਿਕ ਸੰਸਥਾ ਦੇ ਉੱਪਰ ਦਾ ਹੈੱਡ ਬਣਨਗੇ, ਉਹ ਧਾਰਮਿਕ ਸੰਸਥਾ ਨੂੰ ਪੋਲੀਟੀਕਲ ਦੇ ਤਰੀਕੇ ਨਾਲ ਹੀ ਚਲਾਉਣਗੇ, ਸਿਆਸਤ ਦੇ ਤਰੀਕੇ ਨਾਲ ਹੀ ਚਲਾਉਣਗੇ। ਔਰ ਜੇਕਰ ਇਹ ਇਸੇ ਤਰ੍ਹਾਂ ਚੱਲਿਆ ਤੇ ਤਾਂ ਉਹ ਧਰਮ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋਵੇਗਾ। ਇਸ ਕਰਕੇ ਅਸੀਂ ਇਹ ਅਪੀਲ ਕਰਦੇ ਹਾਂ ਅਕਾਲੀ ਦਲ ਨੂੰ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਜੀ ਨੂੰ ਔਰ ਨਾਲ ਸ਼ਾਹ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਕਿ ਤੁਸੀਂ ਇਸ ਵੇਲੇ ਤੁਹਾਨੂੰ ਪਤਾ ਹੈ ਕਿ ਕਿੰਨੇ ਸਿੱਖ ਕੌਮ ਦੇ ਵਿੱਚ ਕਿੰਨੇ ਹੀ ਇਸ ਤਰ੍ਹਾਂ ਦੇ ਸਮਾਜਿਕ ਸੇਵਕ ਬੈਠੇ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਮਾਜ ਦੀ ਸੇਵਾ ਵਿੱਚ ਲਗਾ ਦਿੱਤੀ। ਉਹਨਾਂ ਦੇ ਵਿੱਚੋਂ ਇੱਕ ਨੂੰ ਆਪਣੀ ਮਰਜ਼ੀ ਦੇ ਵਿਅਕਤੀ ਨੂੰ ਤੁਸੀਂ ਲੈ ਕੇ ਆਓ, ਲਿਆ ਕੇ ਉਸ ਨੂੰ ਨੋਮੀਨੇਟ ਕਰਕੇ ਐਸਜੀਪੀਸੀ ਦਾ ਪ੍ਰਧਾਨ ਬਣਾਓ। ਇਸ ਦੇ ਵਾਸਤੇ ਮੈਂ ਖੁਦ ਜਾ ਕੇ ਬਾਦਲ ਸਾਹਿਬ ਨੂੰ ਵੀ ਮਿਲਾਂਗਾ, ਅਕਾਲੀ ਦਲ ਦੇ ਸਾਰੇ ਲੀਡਰਾਂ ਨੂੰ ਵੀ ਜਾ ਕੇ ਮਿਲਾਂਗਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ। ਔਰ ਜਿਵੇਂ ਪਹਿਲੀ ਮੁਹਿੰਮ ਨਸ਼ਾ ਮੁਕਤ ਪੰਜਾਬ ਨੂੰ ਮੀਡੀਆ ਨੇ ਆਪਣੀ ਮੁਹਿੰਮ ਸਮਝ ਕੇ ਚਲਾਇਆ, ਮੈਂ ਬੇਨਤੀ ਕਰਦਾ ਕਿ ਇਹ ਮੁਹਿੰਮ ਵੀ ਜੋ ਮੀਡੀਆ ਦੀ ਆਪਣੀ ਮੁਹਿੰਮ ਹੈ ਔਰ ਸੰਗਤ ਦੀ ਆਪਣੀ ਮੁਹਿੰਮ ਹੈ, ਇਹਨੂੰ ਵੀ ਆਪਾਂ ਉਸੇ ਤਰ੍ਹਾਂ ਚਲਾਈਏ ਔਰ ਜਾ ਕੇ ਬੇਨਤੀ ਕਰੀਏ ਇਹ ਸਾਰੇ ਆਪਣੇ ਆਪਣੇ ਇਲਾਕੇ ਦੇ ਅਕਾਲੀ ਲੀਡਰਾਂ ਨੂੰ। ਔਰ ਮੈਨੂੰ ਪੂਰੀ ਇਹ
ਇੱਕ ਦੋ ਨਾਮ ਦੱਸ ਸਕਦੇ ਕਿਹੜੇ ਕਿਹੜੇ ਸੁਜੈਸਟ ਕਰਦੇ ਹੋ ਤੁਸੀਂ ਕੋਈ?
ਇਸ ਤਰ੍ਹਾਂ ਦੇ ਲੋਕ ਸਿੱਖ ਕੌਮ ਦੇ ਵਿੱਚ ਬਹੁਤ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਮਾਜ ਸੇਵਾ ਲਈ ਗੁਰੂਆਂ ਦੇ ਦੱਸੇ ਹੋਏ ਰਸਤੇ ਉੱਤੇ ਚੱਲ ਕੇ ਲਗਾ ਦਿੱਤੀ ਹੈ। ਕੁਝ ਬੰਦੇ ਮੈਂ ਤੁਹਾਨੂੰ ਦੱਸਦਾ, ਜਿਵੇਂ ਕਿ ਡਾਕਟਰ ਇੰਦਰਜੀਤ ਕੌਰ ਪਿੰਗਲਵਾੜੇ ਵਾਲੇ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਜਿਨ੍ਹਾਂ ਨੇ ਐਨਵਾਇਰਮੈਂਟ ਦੇ ਵਿੱਚ ਸਾਰੇ ਹਿੰਦੁਸਤਾਨ 'ਚ ਕੰਮ ਕੀਤਾ, ਦੁਨੀਆ 'ਚ ਆਪਣਾ ਨਾਮ ਕਮਾਇਆ, ਪਦਮ ਸ਼੍ਰੀ ਉਹਨਾਂ ਨੂੰ ਮਿਲਿਆ। Doctor Khem Singh Gill, retired vice chancellor, ਔਰ ਹੁਣ ਉਹਨਾਂ ਨੇ ਸਾਰੇ ਅਕਾਲ ਅਕੈਡਮੀਆਂ ਨੂੰ ਰਨ ਕਰ ਰਹੇ ਨੇ ਔਰ ਉਹ ਆਪਣੀ ਸਾਰੀ ਜ਼ਿੰਦਗੀ ਉਹਨਾਂ ਨੇ ਰਿਟਾਇਰ ਹੋਣ ਤੋਂ ਬਾਅਦ ਇਹ ਅਕਾਲ ਅਕੈਡਮੀਆਂ ਦੇ ਨੂੰ ਚਲਾਉਣ ਦੇ ਉੱਪਰ ਲਗਾ ਦਿੱਤੀ। ਸਰਦਾਰ ਹਰਦਿਆਲ ਸਿੰਘ ਰਿਟਾਇਰਡ ਆਈਏਐਸ ਅਫਸਰ, ਜਿਨ੍ਹਾਂ ਨੇ ਕਿ ਸਰਬ ਰੋਗ ਕਾ ਔਖਦ ਨਾਮ ਸੰਸਥਾ ਚਲਾਈ ਔਰ ਉਹਨਾਂ ਦੇ ਸਾਰੇ ਬੱਚੇ ਜਾਂ ਬੱਚਿਆਂ ਦੇ ਜੋ ਘਰ ਵਾਲੇ ਉਹ ਆਈਏਐਸ ਨੇ। ਇੱਕੋ ਮੇਰਾ ਖਿਆਲ ਸਿੱਖ ਪਰਿਵਾਰ ਆ ਜਿਹ 'ਚ ਸਭ ਜੇ ਸਾਰੇ ਬੱਚੇ ਆਈਏਐਸ ਨੇ। ਔਰ ਇਹੋ ਜਿਹੇ ਵਿਅਕਤੀਆਂ ਨੂੰ ਸਾਨੂੰ ਅੱਗੇ ਲਿਆਉਣਾ ਚਾਹੀਦਾ। ਔਰ ਇਹੋ ਜਿਹੇ ਹੋਰ ਵੀ ਬਹੁਤ ਵਿਅਕਤੀ ਨੇ ਜਿਹੜੇ ਸ਼ਖਸੀਅਤਾਂ ਨੇ, ਇਹੋ ਜਿਹੀਆਂ ਸ਼ਖਸੀਅਤਾਂ ਨੂੰ ਸਾਨੂੰ ਅੱਗੇ ਲਿਆਉਣਾ ਚਾਹੀਦਾ। ਔਰ ਅਸੀਂ ਅਕਾਲੀ ਦਲ ਨੂੰ ਇਹੋ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਜਾ ਕੇ ਬੇਨਤੀ ਕਰਕੇ ਅੱਗੇ ਲਿਆਓ ਔਰ ਉਹਨਾਂ ਚੋਂ ਕਿਸੇ ਨੂੰ ਪ੍ਰਧਾਨ ਬਣਾਓ ਤਾਂ ਕਿ ਅਸੀਂ ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਵਾਸਤੇ ਕੰਮ ਕਰ ਸਕੀਏ।
ਅੱਛਾ ਫੁਲਕਾ ਸਾਹਿਬ, ਜਿਹੜੀਆਂ ਐਤਕੀ ਇਲੈਕਸ਼ਨਾਂ ਹੋਈਆਂ, ਉੱਥੇ ਮੀਡੀਆ 'ਚ ਬਹੁਤ ਵੱਡੀਆਂ ਰਿਪੋਰਟਾਂ ਆਈਆਂ ਵੀ ਪਤਿਤ ਸਿੱਖਾਂ ਨੇ ਜਾਂ ਖੂਨੇ ਮੂਨੇ ਨੇ ਵੋਟਾਂ ਪਾਈਆਂ, ਉਹ ਤੁਸੀਂ ਕੀ ਚਾਹੁੰਦੇ ਵੀ ਇਹ ਵੋਟਾਂ ਸਹੀ ਹੋਈਆਂ?
ਮੈਂ ਅੱਜ ਇਹ ਤੇ ਨਹੀਂ ਕਹੂੰਗਾ, ਅੱਜ ਵਾਲਾ ਇਸ਼ੂ ਹੈ ਬਹੁਤ ਵੱਡਾ।